मतीदास के सिर पे फिर आरा चलना शुरू हो। मतीदास, या तो हिंदू धर्म छोड़ के, हिंदू धर्म छोड़ के, गुरु तेग बहादुर साहब का धर्म छोड़ के मोमन बन जाओ, ते ਜਾਂ ਫਿਰ ਕਰਾਮਾਤ ਦਿਖਾਓ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੰਦਾ ਆਰਐਸਐਸ ਦਾ ਫਿੱਟ ਕੀਤਾ ਵਾ, ਕੋਈ ਬੰਦਾ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦਿੰਦਾ ਪਿਆ ਵਾ, ਜਾਂ ਕੋਈ ਬੰਦਾ ਬੀਜੇਪੀ ਦੀ ਜਾਂ ਕੋਈ ਬੰਦਾ ਆਰਐਸਐਸ ਦੀ ਬੋਲੀ ਬੋਲ ਰਿਹਾ ਵਾ, ਉਹਦਾ ਪਹਿਰਾਵਾ ਵੇਖ ਕੇ ਅੰਦਾਜ਼ਾ ਨਹੀਂ ਕੀਤਾ ਜਾ ਸਕਦਾ ਵੀ ਇਹ ਬੰਦਾ ਆਰਐਸਐਸ ਦਾ ਜਾਂ ਕਿਹਦਾ ਵਾ, ਕਿਉਂਕਿ ਪਹਿਰਾਵਾ ਤੇ ਹਰਜੀਤ ਰਸੂਲਪੁਰ ਵਰਗੇ ਬਹਿਰੂਪੀਏ ਉਹ ਵੀ ਪਹਿਰਾਵਾ ਸਿੱਖੀ ਦਾ ਪਾਈ ਫਿਰਦੇ ਆ, ਪਰ ਅੰਦਰ ਹੀ ਅੰਦਰ ਉਹਨਾਂ ਦੀਆਂ ਜੜ੍ਹਾਂ ਫਿੱਟ ਕੀਤੀਆਂ ਆਰਐਸਐਸ ਦੇ। ਬੰਦੇ ਦੀ ਬੋਲੀ ਵੇਖ ਕੇ, ਬੰਦੇ ਦੇ ਚਾਲ ਚੱਲਣ ਵੇਖ ਕੇ ਬੰਦੇ ਦਾ ਪਤਾ ਲੱਗ ਸਕਦਾ ਵਾ ਕਿ ਬੰਦਾ ਬੋਲੀ ਕਿਹਨਾਂ ਦੀ ਬੋਲ ਰਿਹਾ ਵਾ, ਆਰਐਸਐਸ ਦੀ ਬੋਲ ਰਿਹਾ ਵਾ, ਬੀਜੇਪੀ ਦੀ ਬੋਲ ਰਿਹਾ ਵਾ, ਕਿਹਨਾਂ ਦੀ ਬੋਲ ਰਿਹਾ ਵਾ, ਉਹਦੇ ਲੱਛਣਾਂ ਤੋਂ ਪਤਾ ਲੱਗਦਾ ਵਾ। ਸੰਤ ਕੀਰਤਨੀਆਂ ਅਖਵਾਉਣ ਵਾਲੇ ਭਾਈ ਸਾਹਿਬ ਭਾਈ ਚਮਨਜੀਤ ਸਿੰਘ ਜੀ ਲਾਲ, ਮੈਂ ਕੋਈ ਮਾੜਾ ਸ਼ਬਦ ਨਹੀਂ ਵਰਤਾਂਗਾ, ਮੇਰੇ ਦਾਦਾ ਜੀ ਦੀ ਉਮਰ ਦੇ ਆ, ਬੜੇ ਸਤਿਕਾਰਯੋਗ ਆ, ਉਹਨਾਂ ਦਾ ਕੀਰਤਨ ਸੁਣਦੇ ਆਏ ਆ ਬਚਪਨ ਤੋਂ, ਮੈਂ ਕੋਈ ਮਾੜਾ ਸ਼ਬਦ ਨਹੀਂ ਉਹਨਾਂ ਨੂੰ ਵਰਤਾਂਗਾ। ਪਰ ਨਾਗਪੁਰ ਦੀਵਾਨ ਚੱਲ ਰਿਹਾ ਸੀ ਜੀ, ਚੱਲਦੇ ਦੀਵਾਨ ਦੇ ਵਿੱਚ ਲੱਖਾਂ ਸੰਗਤਾਂ ਦੇ ਇਕੱਠ ਦੇ ਵਿੱਚ ਜੋ ਉਹਨਾਂ ਨੇ ਬਚਨ ਮੂੰਹੋਂ ਕੱਢਿਆ ਆਪਣੇ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦੂ ਸੀਗੇ ਤੇ ਭਾਈ ਮਤੀ ਦਾਸ ਵੀ ਹਿੰਦੂ ਸੀਗੇ, ਲੱਗਦਾ ਨਹੀਂ ਵੀ ਇਹੋ ਭਾਸ਼ਾ ਆਰਐਸਐਸ ਵਰਤ ਰਹੀ ਹੈ। ਖੁਸ਼ ਕਿਹਨਾਂ ਨੂੰ ਕੀਤਾ ਜਾ ਰਿਹਾ ਵਾ? ਜਿਹੜੇ ਆਰਐਸਐਸ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀਆਂ ਲਾ ਕੇ ਬੈਠੇ ਉਹਨਾਂ ਨੂੰ। ਤੇ ਕੋਈ ਉਹਦੇ ਵਿੱਚ ਉਦੋਂ ਦੇ ਮੈਂ ਵੇਖ ਰਿਹਾ ਕੋਈ ਸਾਡਾ ਬੁਲਾਰਾ ਨਹੀਂ ਬੋਲਿਆ, ਕੋਈ ਸਾਡਾ ਪ੍ਰਚਾਰਕ ਨਹੀਂ ਬੋਲਿਆ। ਮੈਂ ਸੋਚ ਰਿਹਾ ਵੀ ਕੋਈ ਬੋਲੇ, ਕੋਈ ਨਹੀਂ ਬੋਲਿਆ। ਫਿਰ ਗੁਰੂ ਕਾ ਸਿੱਖ ਹੋਣ ਦੇ ਨਾਤੇ ਮੈਂ ਸਮਝਿਆ ਵੀ ਯਾਰ ਮੇਰਾ ਫਰਜ਼ ਆ, ਜੇ ਉਦਾਂ ਮੈਂ ਅੱਗੋਂ ਪਿੱਛੋਂ ਹਰ ਮੁੱਦੇ ਤੇ ਬੋਲਦਾ, ਇੱਥੇ ਵੀ ਫਰਜ਼ ਆ ਮੇਰਾ ਕਿ ਮੈਂ ਬੋਲਾਂ। ਗੁਰੂ ਤੇਗ ਬਹਾਦਰ ਸਾਹਿਬ ਨੂੰ ਅਤੇ ਭਾਈ ਮਤੀ ਦਾਸ ਜੀ ਨੂੰ ਇਸ ਭਾਈ ਸਾਹਿਬ ਨੇ, ਜਿਨ੍ਹਾਂ ਨੂੰ ਸੰਤ ਕੀਰਤਨੀਆਂ ਅਖਵਾਇਆ ਜਾਂਦਾ ਵਾ, ਕਿਹਾ ਜਾਂਦਾ ਵਾ, ਗੁਰੂ ਤੇਗ ਬਹਾਦਰ ਸਾਹਿਬ ਤੇ ਭਾਈ ਮਤੀ ਦਾਸ ਨੂੰ ਹਿੰਦੂ ਕਰਾਰ ਕਰਤਾ। ਤੇ ਬਾਣੀ ਪੜ੍ਹੀਏ, ਬਾਣੀ ਸਾਫ਼ ਕਹਿ ਰਹੀ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਉਹ ਵਾਲੇ ਹਿੰਦੂ ਨਹੀਂ ਆ ਜਿਹੜੇ ਗਾਇਤਰੀ ਪੜ੍ਹੀਏ, ਅਸੀਂ ਉਹ ਵਾਲੇ ਮੁਸਲਮਾਨ ਨਹੀਂ ਆ ਜਿਹੜੇ ਕਲਮਾ ਪੜ੍ਹੀਏ। We are different, ਅਸੀਂ ਹਿੰਦੂਆਂ ਨਾਲੋਂ ਵੱਖਰੇ ਆ। ਸਿੱਖੀ ਦੀ ਡੈਫੀਨੇਸ਼ਨ ਬੜੀ ਪਿਆਰੀ, ਸਿੱਖੀ ਦੀ ਡੈਫੀਨੇਸ਼ਨ ਵੱਖਰੀ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ, ਸਿੱਖੀ ਦੀ ਡੈਫੀਨੇਸ਼ਨ। ਪਰ ਕਿਵੇਂ ਭਾਈ ਸਾਹਿਬ ਨੇ ਲੱਖਾਂ ਸੰਗਤਾਂ ਦੇ ਇਕੱਠ ਦੇ ਵਿੱਚ ਜੋ ਗੱਲ ਕੀਤੀ ਵੀ ਸਿੱਖ ਭਾਈ ਮਤੀ ਦਾਸ ਵੀ ਹਿੰਦੂ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਹਿੰਦੂ। ਠੀਕ ਹੈ, ਹੁਣ ਕਈ ਭੇਡਾਂ ਇਹ ਵੀ ਕਹਿਣਗੀਆਂ, ਕਿਉਂਕਿ ਵੇਖੋ ਭੇਡਾਂ ਡੇਰੇਦਾਰਾਂ ਦੀਆਂ ਵੀ ਹੈਗੀਆਂ ਵਾ, ਭੇਡਾਂ ਕੀਰਤਨੀਆਂ ਦੀਆਂ ਵੀ ਹੁੰਦੀਆਂ ਵਾ, ਭੇਡਾਂ ਇਹ ਭਾਈ ਸਾਹਿਬ ਦੀਆਂ ਵੀ ਹੈਗੀਆਂ ਵਾ। ਕੀ ਕਹਿਣਗੀਆਂ ਭੇਡਾਂ? ਵੇਖੋ ਜੀ, ਗਲਤੀ ਹੋ ਜਾਂਦੀ ਹੈ, ਭਾਈ ਸਾਹਿਬ ਦੇ ਕੋਲੋਂ ਵੀ ਗਲਤੀ ਹੋ ਗਈ। ਮੈਂ ਬੇਨਤੀ ਕਰਾਂ ਵੀ ਗਲਤੀ ਹੋ ਸਕਦੀ, ਸਾਡੇ ਕੋਲ ਵੀ ਹੁੰਦੀ ਹੈ। ਮੈਂ ਇੱਕ ਥਾਂ ਦੀ ਗੱਲ ਆ, ਮੈਂ 1984 ਕਹਿਣਾ ਹੈਗਾ, 1985 ਕਹਿਤਾ ਹੈ ਮੈਂ। ਬਾਅਦ ਵਿੱਚ ਮੈਂ ਕਿਹਾ 1984 ਦੇ 1985 ਦੇ ਵਿੱਚ ਇਦਾਂ ਹੋਇਆ, ਮਾਫ ਕਰਨਾ ਸੰਗਤ ਜੀ, 1984 ਦੇ ਵਿੱਚ ਉੱਥੇ ਮਾਫ ਕਰਨਾ ਸੰਗਤ ਜੀ ਲਫ਼ਜ਼ ਕਹਿ ਕੇ ਗੱਲ ਸੁਧਾਰੀ ਜਾ ਸਕਦੀ ਸੀ, ਪਰ ਨਹੀਂ, ਭਾਈ ਸਾਹਿਬ ਨੇ ਗੱਲ ਕੰਟੀਨਿਊ ਰੱਖੀ। ਕਹਿਣ ਤੋਂ ਭਾਵ ਭਾਈ ਸਾਹਿਬ ਇਹ ਠਾਣ ਕੇ ਆਏ ਸੀਗੇ ਕਿ ਮੈਂ ਜਿਨ੍ਹਾਂ ਨੂੰ ਖੁਸ਼ ਕਰਨ ਚੱਲਿਆ ਉਹਨਾਂ ਨੂੰ ਖੁਸ਼ ਕਰਕੇ ਲਿਫਾਫਾ ਵਾਲਾ ਭਾਰਾ ਤੋਲਿਆ ਉਹਨਾਂ ਨੇ। ਭਾਈ ਸਾਹਿਬ ਉਹ ਤੇ RSS ਵਾਲੇ, ਉਹ ਤੇ ਸਿੱਖਾਂ ਦੇ ਦੁਸ਼ਮਣ ਆ। ਭਾਈ ਸਾਹਿਬ ਤੁਸੀਂ ਤੇ ਕੁਝ ਦਇਆ ਕਰੋ, ਭਾਈ ਸਾਹਿਬ ਤੁਸੀਂ ਤਾਂ ਸ਼ਰਮ ਕਰੋ। ਦੁਨੀਆ ਤੁਹਾਨੂੰ ਰੱਬ ਵਾਂਗੂ ਪੂਜਦੀ ਹੈ, ਸਤਿਕਾਰ ਦੁਨੀਆ ਤੁਹਾਡਾ ਕਰਦੀ ਹੈ। ਭਾਈ ਸਾਹਿਬ ਤੁਸੀਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਲੱਖਾਂ ਸੰਗਤਾਂ ਨੂੰ ਇਕੱਠ ਦੇ ਵਿੱਚ, ਲੱਖਾਂ ਸੰਗਤਾਂ ਦੇ ਤੁਸੀਂ ਕਹਿ ਰਹੇ ਹੋ ਵੀ ਗੁਰੂ ਸਾਹਿਬ ਹਿੰਦੂ ਸੀਗੇ, ਪਲੱਸ ਲੱਖਾਂ ਸੰਗਤਾਂ ਨੰਬਰ 2 ਤੇ ਪਲੱਸ 1 ਜਿਹੜੇ ਕੈਮਰੇ ਲੱਗੇ, 25-30 ਚੈਨਲ ਲਾਈਵ ਲੱਗੇ, ਕਿੰਨੀ ਸੰਗਤ ਗੁੰਮਰਾਹ ਹੁੰਦੀ ਆ। ਹੁਣ ਸਾਡੇ ਸਾਹਮਣੇ ਇੱਕ ਕੈਮਰਾ ਲੱਗਾ ਵਾ, ਅਸੀਂ ਇੱਥੋਂ ਗੱਡੀ ਦੇ ਵਿੱਚ ਬਹਿ ਕੇ ਕੋਈ ਗੱਲ ਕਰ ਰਹੇ ਹਾਂ ਤੇ ਮੈਨੂੰ ਪਤਾ ਨਹੀਂ ਵੀ ਇਹ ਗੱਲ ਕਿੱਥੇ ਕਿੱਥੇ ਜਾਣੀ ਹੈ। ਪਰ ਭਾਈ ਸਾਹਿਬ ਤੁਸੀਂ ਇਹ ਇੱਕ ਕੈਮਰੇ ਤੇ ਗੱਲ ਕੀਤੀ, ਇੱਕ ਸੰਗਤ ਦੇ ਵਿੱਚ ਭਰੇ ਲੱਖਾਂ ਸੰਗਤਾਂ ਦੇ ਪੰਡਾਲ ਦੇ ਵਿੱਚ ਗੱਲ ਕਰਤੀ ਵੀ ਗੁਰੂ ਸਾਹਿਬ ਹਿੰਦੂ ਸੀਗੇ ਤੇ ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ। ਮੈਂ ਸਵਾਲ ਕਰਦਾ ਵਾਂ, ਦਮਦਮੀ ਟਕਸਾਲ ਦੇ ਮੁਖੀ ਉਹ ਵੀ ਵਿੱਚ ਬੈਠੇ ਆ, ਉਹਨਾਂ ਨੇ ਵੀ ਨਹੀਂ ਬੋਲਿਆ। ਤੋ ਗੱਲ ਇਹ ਨਹੀਂ ਆ ਵੀ ਭਾਈ ਸਾਹਿਬ ਨੇ ਗੱਲ ਕਰਤੀ, ਚਲੋ ਗਲਤੀ ਹੋ ਸਕਦੀ ਕਿਸੇ ਤੋਂ ਵੀ ਹੋ ਜੇ, ਪਰ ਮੇਰਾ ਇੱਕ ਸਵਾਲ ਆ ਵੀ ਜੇਕਰ ਹਾਈਓ ਗੱਲ ਕਿਸੇ ਆਮ ਪ੍ਰਚਾਰਕ ਨੇ ਬੋਲੀ ਹੁੰਦੀ, ਉਸ ਪ੍ਰਚਾਰਕ ਦਾ ਹਾਲ ਕੀ ਕਰਨਾ ਸੀ ਉਹ ਮੈਨੂੰ ਦੱਸਣ ਦੀ ਲੋੜ ਨਹੀਂ ਆ। ਹੁਣ ਤੱਕ ਸੰਪਰਦਾਵਾਂ ਤੱਕ, ਜਥੇਬੰਦੀਆਂ ਤੱਕ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਤਾਰਾਂ ਖੜਕ ਜਾਣੀਆਂ ਸੀ ਤੇ ਉਹ ਪ੍ਰਚਾਰਕ ਦਾ ਹੁਣ ਤੱਕ ਜੀਣਾ ਹਰਾਮ ਕਰ ਦੇਣਾ ਸੀ ਜਿਹੜੇ ਪ੍ਰਚਾਰਕ ਨੇ ਗੱਲ ਕੀਤੀ ਹੁੰਦੀ ਭਾਈ ਮਤੀ ਦਾਸ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦੂ ਕਰਾਰ ਕਰਨ ਦੀ। ਹੁਣ ਤੱਕ ਤਾਰਾਂ ਖੜਕਣੀਆਂ ਹੈ ਅਕਾਲ ਤਖਤ ਸਾਹਿਬ ਤੱਕ, ਜਥੇਬੰਦੀਆਂ ਤੱਕ, ਸੰਪਰਦਾਵਾਂ ਤੱਕ, ਦਲਾਂ ਪੰਥਾਂ ਤੱਕ। ਜੇ ਕਿਸੇ ਆਮ ਪ੍ਰਚਾਰਕ ਨੇ, ਮੈਂ ਕਹਿੰਦਾ ਧੁੰਦਾ ਜੀ ਨੇ ਗੱਲ ਕਰਤੀ ਹੁੰਦੀ, ਮੈਂ ਕੀਤੀ ਹੁੰਦੀ, ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ ਨੇ ਕੀਤੀ ਹੁੰਦੀ, ਕਿਸੇ ਹੋਰ ਪ੍ਰਚਾਰਕ ਨੇ, ਨਿੱਕੇ ਪ੍ਰਚਾਰਕ ਨੇ ਕੀਤੀ ਹੁੰਦੀ ਇਹ ਗੱਲ। ਪਰ ਕਮਾਲ ਦੀ ਗੱਲ ਇਸ ਭਾਈ ਸਾਹਿਬ ਨੇ ਉਹ ਗੱਲ ਕੀਤੀ ਤੇ ਕਿਸੇ ਨੇ ਨਹੀਂ ਬੋਲੇ, ਕੋਈ ਨਹੀਂ ਬੋਲਿਆ। ਕਮਾਲ ਦੀ ਗੱਲ ਅਜੇ ਤੱਕ ਕੋਈ ਨਹੀਂ ਲੱਭਾ।
ਮੈਂ ਬੇਨਤੀ ਸੰਗਤ ਜੀ ਕਰਾਂ, ਜਿਨ੍ਹਾਂ ਨੂੰ ਸ਼੍ਰੋਮਣੀ ਸੰਤ ਰਾਗੀ ਕਿਹਾ ਜਾਂਦਾ ਵਾ, ਉਹਨਾਂ ਦੇ ਮੂੰਹੋਂ ਇਹ ਬਿਆਨ ਵੀ ਗੁਰੂ ਸਾਹਿਬ ਹਿੰਦੂ ਸੀਗੇ। ਭਾਈ ਸਾਹਿਬ, ਪਹਿਲੀ ਗੱਲ ਤਾਂ ਇਹ ਆ, ਤੁਸੀਂ ਕੀਰਤਨੀਏ ਹੋ, ਤੁਸੀਂ ਕੀਰਤਨ ਕਰੋ। ਜੇ ਤੁਹਾਨੂੰ ਗੁਰ ਇਤਿਹਾਸ ਦਾ ਨਹੀਂ ਪਤਾ ਤੇ ਤੁਸੀਂ ਇਤਿਹਾਸ ਦੀ ਗੱਲ ਹੀ ਨਾ ਕਰੋ। ਤੁਸੀਂ ਸ਼ਬਦ ਪੜ੍ਹੋ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਇਹ ਸ਼ਬਦ ਪੜ੍ਹੋ। ਸੀਸ ਦਿਆ ਪਰ ਸਿਰ ਨਾ ਦਿਆ, ਇਹ ਸ਼ਬਦ ਪੜ੍ਹੋ। ਕੋਈ ਸ਼ਬਦ ਚੰਗੇ ਉੱਥੇ ਬਾਣੀ ਦੇ ਸ਼ਬਦ ਪੜ੍ਹ ਲਓ ਤੁਸੀਂ। ਪਰ ਜੇ ਤੁਹਾਨੂੰ ਇਤਿਹਾਸ ਦੀ ਜਾਣਕਾਰੀ ਨਹੀਂ ਆ, ਇਤਿਹਾਸ ਦਾ ਗਿਆਨ ਨਹੀਂ ਆ, ਤਾਂ ਤੁਸੀਂ ਇਹ ਕਿਉਂ ਇਤਿਹਾਸ ਫਿਰ ਸੁਣਾ ਰਹੇ ਹੋ? ਮੈਂ ਬੇਨਤੀ ਕਰਾਂ, ਇਹ ਜਿਹੜੇ ਭਾਈ ਸਾਹਿਬ ਦੀ ਵੀਡੀਓ ਮੈਂ ਜੋੜੀ ਹੈ ਕਲਿੱਪ, ਸਿੰਘਾਂ ਨੇ ਅਸੀਂ ਜੋੜੀ ਹੈ ਕਲਿੱਪ, ਸਿੰਘਾਂ ਨੇ ਮੈਨੂੰ ਪਹੁੰਚਾਈ। ਇਹ ਕੋਈ ਪਹਿਲੀ ਵਾਰ ਨਹੀਂ, ਅੱਗੇ ਵੀ ਇਹਨਾਂ ਦੀਆਂ ਬਹੁਤ ਸਾਡੇ ਕੋਲ ਸੰਗਤਾਂ ਨੇ ਸ਼ਿਕਾਇਤਾਂ ਕੀਤੀਆਂ ਵਾ, ਜਿੱਥੇ ਕੋਈ ਬੰਦਾ ਇਹਨਾਂ ਨੂੰ ਕਵੇ ਭਾਈ ਸਾਹਿਬ ਜੀ ਕੀਰਤਨ ਕਰਾਉਣਾ, ਸਮਾਗਮ ਕਰਾਉਣਾ, ਕੀ ਸੇਵਾ ਲਓਗੇ? ਤੇ ਭਾਈ ਸਾਹਿਬ ਜੀ ਕਹਿੰਦੇ ਕਰ ਦੇਣਾ, ਦਾਲ ਫੁਲਕਾ ਕਰ ਦੇਣਾ। ਨਹੀਂ, ਕੀ ਸੇਵਾ ਭਾਈ ਸਾਹਿਬ? ਕਰ ਦੇਣਾ, 2.5 ਲੱਖ ਦੇ ਦੇਣਾ। ਇਹ ਮੇਰਾ ਬਿਆਨ ਨਹੀਂ ਆ, ਭਾਈ ਸਾਹਿਬ ਦਾ ਆਪਣਾ ਬਿਆਨ ਹੁੰਦਾ ਏ। 2.5 ਲੱਖ ਦੇ ਦੇਣਾ, 2.5 ਲੱਖ ਭੇਟਾ। ਚਲੋ ਸਮਾਂ ਕਿੰਨੇ ਵਜੇ ਦਾ ਪੁੱਛੋ ਵੀ ਚਲੋ ਕੀਰਤਨ ਕਰਾਉਣਾ 2.5 ਲੱਖ ਦੇ ਦੇ ਦੂ ਕੋਈ, ਜਿਨ੍ਹਾਂ ਨੂੰ ਇਹਨਾਂ ਨੇ ਕੀਰਤਨ ਪਸੰਦ ਹੋਵੇ 2.5 ਲੱਖ ਦੇ ਦੇ ਦੂਗਾ। ਸਵਾਲ ਇਹ ਆ ਵੀ ਸਮਾਂ ਕਿੰਨੇ ਵਜੇ ਭਾਈ ਸਾਹਿਬ, ਕਿੰਨੇ ਵਜੇ ਆਉਣਾ ਤੁਸੀਂ? 8 ਵਜੇ ਆ ਜਿਓ। 8 ਵਜੇ ਦਾ ਟਾਈਮ ਦੇ ਕੇ 10 ਵਜੇ ਆਉਂਦੇ ਆ ਭਾਈ ਸਾਹਿਬ, 10 ਵਜੇ। ਕੋਈ ਸਮੇਂ ਦੀ ਕਦਰ ਨਹੀਂ, 2.5 ਲੱਖ ਭੇਟਾ। ਫੇਰ ਆਉਣਾ ਵੀ ਏਦਾਂ, ਗੁਰਦੁਆਰੇ ਤੋਂ 5-7 ਕਿਲੋਮੀਟਰ ਦੂਰ ਗੱਡੀ ਆ ਤੇ ਆ ਕੇ ਸੇਵਾਦਾਰਾਂ ਨੂੰ ਫੋਨ ਕਰ ਦੇਣਾ, ਅੱਜ ਵਾਜੇ ਚੁੱਕ ਕੇ ਲੈ ਜਾਓ ਸਾਡੇ। ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲੋਕ ਇਹਨਾਂ ਨੂੰ ਮੱਥੇ ਟੇਕਦੇ ਆ। ਯਾਰ ਦੁਨੀਆ ਸਤਿਕਾਰ ਕਰਦੀ ਤੁਹਾਡਾ, ਦੁਨੀਆ ਸਤਿਕਾਰ ਕਰਦੀ ਆ, ਪਰ ਦੁਨੀਆ ਦੇ ਵਿੱਚ ਜੇ ਇੱਕ ਰਾਗੀ ਦੁਨੀਆ ਦੇ ਵਿੱਚ ਇਹ ਗੁੰਮਰਾਹ ਕਰ ਦੂਗਾ, ਜਿਹੜੇ ਰਾਗੀ ਦੇ ਪਿੱਛੇ ਇੰਨੀ ਸੰਗਤ ਹੋਵੇ, ਇੰਨੀ ਸੰਗਤ ਫੋਲੋ ਕਰਦੀ ਹੋਵੇ, ਉਹ ਰਾਗੀ ਸੰਗਤ ਨੂੰ ਗੁੰਮਰਾਹ ਕਰ ਦੂ ਵੀ ਭਾਈ ਮਤੀ ਦਾਸ ਹਿੰਦੂ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਹਿੰਦੂ ਸੀ। ਵੀ ਠੀਕ ਹੈ, ਤੁਸੀਂ ਹਿੰਦੂ, ਤੁਸੀਂ ਇਹ ਨਹੀਂ ਸੀ ਕਹਿਣਾ ਵੀ ਗੁਰੂ ਤੇਗ ਬਹਾਦਰ ਸਾਹਿਬ ਸਿੱਖ ਸੀਗੇ। ਤੁਸੀਂ ਇਹ ਕਹਿ ਸਕਦੇ ਹੋ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਤੇ ਭਾਈ ਮਤੀ ਦਾਸ ਨੂੰ ਕਿਹਾ ਵੀ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ 'ਚ ਆ ਜਾਓ। ਠੀਕ ਹੈ, ਨਾ ਉੱਥੇ ਤੁਸੀਂ ਸਿੱਖ ਧਰਮ ਲਫ਼ਜ਼ ਵਰਤਦੇ, ਨਾ ਉੱਥੇ ਹਿੰਦੂ ਧਰਮ ਵਰਤਦੇ, ਪਰ ਤੁਸੀਂ ਇਹ ਕਹਿ ਸਕਦੇ ਹੋ ਵੀ ਆਪਣਾ ਧਰਮ ਛੱਡ ਕੇ ਸਾਡੇ ਧਰਮ 'ਚ ਆ ਜਾਓ। ਪਰ ਭਾਈ ਸਾਹਿਬ ਨੇ ਉਹ ਗੱਲ ਨਹੀਂ, ਭਾਈ ਸਾਹਿਬ ਨੇ ਖੁਸ਼ ਕਿਹਨਾਂ ਨੂੰ ਕੀਤਾ ਉਹ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਕੋਈ ਨਹੀਂ ਬੋਲਿਆ ਉੱਥੇ। ਤੋ ਗੱਲ ਉੱਥੇ ਹੀ ਆ ਵੀ ਜੇਕਰ ਇਸ ਪ੍ਰਚਾਰਕ ਦੀ ਜਗ੍ਹਾ, ਇਸ ਰਾਗੀ ਸਿੰਘ ਦੀ, ਭਾਈ ਸਾਹਿਬ ਦੀ ਜਗ੍ਹਾ ਤੇ ਕੋਈ ਆਮ ਪ੍ਰਚਾਰਕ ਹੁੰਦਾ ਤੇ ਹੁਣ ਤੱਕ ਗੱਲ ਕਿੱਥੇ ਕਿੱਥੇ ਜਾਣੀ ਸੀ। ਜੇ ਮੇਰੇ ਵਰਗਾ ਕੋਈ ਪ੍ਰਚਾਰਕ ਇਦਾਂ ਦੀ ਗੱਲ ਕਰ ਦਿੰਦਾ ਤੇ ਮੈਂ ਕਹਿੰਦਾ ਵਾ ਹੁਣ ਤੱਕ ਮੈਨੂੰ ਲੱਗਦਾ ਮੈਨੂੰ ਸਲਫਾਈ ਦੀ ਗੋਲੀ ਖਾਣ ਤੇ ਮਜਬੂਰ ਕਰ ਦੇਣਾ ਸੀ, ਛੱਤ ਨੂੰ ਰੱਸਾ ਪਾਉਣ ਤੇ ਮਜਬੂਰ ਕਰਨਾ ਸੀ ਇਹਨਾਂ ਲੋਕਾਂ ਨੇ।
ਜੇ ਇਹੀਓ ਗੱਲ ਕਿਸੇ ਮੇਰੇ ਵਰਗੇ ਪ੍ਰਚਾਰਕ ਨੇ ਬੋਲੀ ਹੁੰਦੀ, ਗੁਰੂ ਤੇਗ ਬਹਾਦਰ ਸਾਹਿਬ ਧਰਮ ਹੀ ਬਦਲਤਾ ਗੁਰੂ ਸਾਹਿਬ ਦਾ, ਵੀ ਗੁਰੂ ਸਾਹਿਬ ਕਿੱਥੇ ਲਿਖਦੇ ਹੋਣ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਗੁਰੂ ਦਾ ਧਰਮ ਹੀ ਬਦਲਤਾ। ਜਿਹੜੇ ਗੁਰੂ ਨੇ ਪਹਿਲੇ ਜਾਮੇ ਦੇ ਵਿੱਚ ਜਨੇਊ ਨਾ ਪਾ ਕੇ ਕਲੀਅਰ ਕਰਤਾ ਵੀ ਅਸੀਂ ਹਿੰਦੂ ਨਹੀਂ ਆ, ਅਸੀਂ ਹਿੰਦੂਆਂ ਨਾਲੋਂ ਵੱਖਰੇ ਆ, ਉਹ ਗੁਰੂ ਦਾ ਧਰਮ ਹੀ ਭਾਈ ਸਾਹਿਬ ਨੇ ਬਦਲਤਾ। ਤੇ ਲੱਗਦਾ ਨਹੀਂ ਵੀ ਗੱਲ ਗਈ ਕਹਿਣ ਨੂੰ। ਗੱਲ ਇਹ ਨਹੀਂ ਆ ਵੀ ਗਲਤੀ ਹੋਈ, ਗੱਲ ਇਹ ਆ ਵੀ ਗਲਤੀ ਹੋਈ ਉਹਦਾ ਸਪਸ਼ਟੀਕਰਨ ਜੇ ਕਿਹਾ ਵੀ ਭਾਈ ਸਾਹਿਬ ਨੂੰ ਗੁਰੂ ਭਾਈ ਮਤੀ ਦਾਸ ਹਿੰਦੂ ਧਰਮ ਨੂੰ ਛੱਡ ਕੇ ਸਿੱਖ ਇਧਰ ਇਸਲਾਮ ਚ ਆ ਜਾਓ, ਮੋਮਨ ਬਣ ਜਾਓ, ਇਹ ਵੀ ਕਿਹਾ ਜਾ ਸਕਦਾ ਵੀ ਆਪਣਾ ਧਰਮ ਛੱਡ ਕੇ, ਨਾ ਇੱਧਰ ਦੀ ਗੱਲ ਕਰੋ ਨਾ ਉੱਧਰ ਦੀ ਕਰੋ। ਸਮਝਣ ਵਾਲਿਆਂ ਸਮਝ ਜਾਣਾ ਵੀ ਸਿੱਖ ਧਰਮ ਛੱਡ ਕੇ, ਪਰ ਨਾ ਖੁਸ਼ ਜੂ ਕਰਨਾ RSS ਨੂੰ, ਰੁਪਈਆ ਲੱਖ ਜੂ ਜੇਬ ਚ ਹੋਰ ਵੱਧ ਪਾਇਆ ਵਾ। ਮੇਰੀ ਬੇਨਤੀ ਆ ਭਾਈ ਸਾਹਿਬ, ਥੋੜਾ ਜਿਹਾ ਤੁਸੀਂ ਸਤਿਕਾਰਯੋਗ ਹੋ, ਸਾਡੇ ਦਾਦਾ ਜੀ ਦੀ ਉਮਰ ਦੇ ਹੋ ਤੁਸੀਂ। ਇਹੋ ਜਿਹੇ ਬਿਆਨ ਐਡੇ ਵੱਡੇ ਹਜ਼ੂਰੀ ਰਾਗੀ ਨੂੰ, ਜਥੇ ਨੂੰ ਇਹ ਬਿਆਨ ਦੇਣੇ ਨਹੀਂ ਬਣਦੇ। ਇਹ ਗੱਲ ਕੋਈ ਪਹਿਲੀ ਵਾਰ ਨਹੀਂ ਆ, ਅੱਗੇ ਵੀ ਉਹਨਾਂ ਦਾ ਇੱਕ ਐਦਾਂ ਦਾ ਸਾਡੇ ਕੋਲ ਆਇਆ ਵਾ, ਉਹਨਾਂ ਦਾ ਜਿਹੜਾ ਨਾਲ ਬੇਟਾ ਵਾ ਸ਼ਾਇਦ ਉਹ ਸਾਡਾ ਵੀਰ ਹੀ ਆ, ਉਹਨੇ ਕੀ ਕੀਤਾ ਹੁੰਦਾ, ਦਾੜਾ ਏਦਾਂ ਬੰਨਿਆ ਹੁੰਦਾ ਵਾ, ਦਾੜਾ ਬੰਨ ਕੇ ਤੇ ਉਹ ਪਰਨਾ ਐ ਲਪੇਟਿਆ ਹੁੰਦਾ ਉਤੋਂ ਦੀ। ਹੁਣ ਮੈਂ ਬੇਨਤੀ ਕਰਾਂ ਕਿ ਭਾਈ ਸਿੱਖ ਦਾ ਦਾੜਾ ਖੁੱਲਾ ਹੋਵੇ, ਹੁਣ ਤਾਂ ਚਲੋ ਇਹ ਫਿਰ ਵੀ ਕੁੜਤੇ ਪਜਾਮੇ ਤੇ ਆ ਗਏ, ਇੱਕ ਸਮੇਂ ਤੇ ਪੈਂਟ ਸ਼ਰਟ ਪਾ ਕੇ ਵੀ ਕੀਰਤਨ ਕਰਦੇ ਰਹੇ ਆ, ਪਰ ਨਾ ਤਾਂ ਵੀ ਚੱਲਦਾ ਕੰਮ, ਤੂਤੀ ਬੋਲਦੀ ਅਗਲਿਆਂ ਦੀ। ਇੱਕ ਸਮੇਂ ਤੇ ਟੋਪੀ ਪਾ ਕੇ ਕੱਲਾ ਦਾੜਾ ਕਲੀਨ ਸ਼ੇਵ ਕਰਕੇ ਵੀ ਕੀਰਤਨ ਕਰਦੇ ਰਹੇ ਆ, ਤਾਂ ਵੀ ਉਦੋਂ ਤੂਤੀ ਬੋਲਦੀ ਸੀ, ਕੋਈ ਪੁੱਛਣ ਵਾਲਾ ਨਹੀਂ। ਫਿਰ ਦਾੜਾ ਰੱਖਿਆ, ਚਲੋ ਅੱਜ ਉਹਨਾਂ ਦਾ ਨਾਲ ਤਬਲਾ ਵਾਦਕ ਜਿਹੜਾ ਵੀਰ ਆ, ਉਹ ਹੁਣ ਦਾੜਾ ਬੰਨ੍ਹ ਕੇ ਕੀਰਤਨ। ਯਾਰ ਕੀ ਆ ਇਹ? ਗੁਰੂ ਦਾ ਧਰਮ ਹੀ ਬਦਲਤਾ। ਯਾਰ ਕੀ ਆ ਇਹ? ਮੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਆ, ਇਹਨਾਂ ਤੇ ਤੰਜ ਕੱਸਿਆ ਜਾਵੇ। ਹਈਓ ਗੱਲ ਜੇ ਕਿਸੇ ਆਮ ਪ੍ਰਚਾਰਕ ਨੇ ਬੋਲੀ ਹੁੰਦੀ, ਹੁਣ ਤੱਕ ਪੂਰੀ ਕੌਮ 'ਚ ਤਾਰਾਂ ਖੜਕ ਜਾਣੀਆਂ ਵੀ ਹਾਏ ਆ ਕੀ ਬੋਲਤਾ, ਹਾਏ ਆ ਕੀ ਬੋਲਤਾ। ਕਮਾਲ ਦੀ ਗੱਲ, ਆਈਓ ਗੱਲ ਭਾਈ ਸਾਹਿਬ ਨੇ ਕੀਤੀ, ਕੋਈ ਨਹੀਂ ਬੋਲਿਆ। ਨਾਲ ਬਾਬਾ ਦਮਦਮੀ ਟਕਸਾਲ ਦੇ ਮੁਖੀ ਬੈਠੇ ਆ, ਉਹ ਵੀ ਨਹੀਂ ਬੋਲੇ ਵੀ ਕੀ ਕਹਿ ਰਿਹਾ ਬਈ ਇਹ ਤੂੰ। ਕੋਈ ਉੱਥੇ ਸੰਗਤ ਦੇ ਵਿੱਚੋਂ ਘੇਰ ਕੇ ਕਹਿੰਦੇ ਨਹੀਂ ਪੁੱਛਿਆ ਵੀ ਆਹ ਕੀ ਬੋਲਤਾ ਜੀ ਭਾਈ ਸਾਹਿਬ ਤੁਸੀਂ। ਮੇਰੇ ਵਰਗਾ ਹੁੰਦਾ ਕੋਈ ਹੋਰ ਪ੍ਰਚਾਰਕ ਹੁੰਦਾ ਤੇ ਉਹਨੂੰ ਕਰੀਬ ਵੀ ਪੈ ਪਿੱਟ ਸਿਆਪਾ ਜਾਣਾ ਸੀ। ਮੇਰੀ ਬੇਨਤੀ ਆ, ਜੇ ਤੁਸੀਂ ਕਹਿੰਦੇ ਵੀ ਗਲਤੀ ਹੋ ਗਈ ਭਾਈ ਸਾਹਿਬ ਦੇ ਕੋਲੋਂ, ਗਲਤੀ ਹੋ ਸਕਦੀ, ਸਾਡੇ ਕੋਲੋਂ ਵੀ ਬੜੇ ਬੜੇ ਪ੍ਰਚਾਰਕਾਂ ਤੋਂ ਹੋ ਜਾਂਦੀ ਹੈ, ਪਰ ਜਿੱਥੇ ਕਿਹਾ ਜਾਣਾ, ਮੈਂ ਤੁਹਾਨੂੰ ਆਪਣਾ ਦੱਸਤਾ ਵੀ 1985 ਕਹਿਤਾ, ਮੈਂ ਨਾਲ ਹੀ ਕਿਹਾ ਸੀ ਮਾਫ ਕਰਨਾ ਸੰਗਤ ਜੀ 1984, ਮੈਂ 85 ਦੇ ਮੋਹਰ ਨਹੀਂ ਲਾ ਕੇ ਆਇਆ। ਪਰ ਭਾਈ ਸਾਹਿਬ ਜੇ ਭਾਈ ਮਤੀ ਦਾਸ ਦਾ ਧਰਮ ਹਿੰਦੂ ਕੀਤਾ, ਇਹਨਾਂ ਨੇ ਗਲਤੀ ਨਾਲ ਬੋਲਿਆ ਵੀ ਗਿਆ, ਇਹ ਹਿੰਦੂ ਤੇ ਮੋਹਰ ਲਾ ਕੇ ਆਏ। ਇਹਨਾਂ ਅਗਲੀ ਗੱਲ ਤੇ ਉਹ ਨਹੀਂ ਕੀਤਾ ਵੀ ਨਹੀਂ ਸਿੱਖ ਧਰਮ ਛੱਡ ਕੇ, ਪਰ ਹਿੰਦੂ ਧਰਮ ਛੱਡ ਕੇ ਕਹਿਣ ਤੋਂ ਭਾਵ ਕਿ ਗੁਰੂ ਦਾ ਧਰਮ ਹਿੰਦੂ ਸੀਗਾ।
ਭਾਈ ਸਾਹਿਬ, ਤੁਸੀਂ ਹਿੰਦੂਇਜ਼ਮ ਨੂੰ ਪ੍ਰਮੋਟ ਕਰਨਾ, ਤੁਸੀਂ ਪੁਜਾਰੀਆਂ ਨੂੰ ਖੁਸ਼ ਕਰਨਾ ਵਾ। ਅੱਗੇ ਵੀ ਵੇਖੀਦਾ ਇਹਨਾਂ ਨੂੰ, ਸਿੱਖ ਭਾਵੇਂ ਸਪੋਰਟ ਕਰਨ ਨਾ ਕਰਨ, ਇਹ ਹਿੰਦੂਆਂ ਨੂੰ ਖੁਸ਼ ਕਰਕੇ ਰੱਖਦੇ ਬੜੀਆਂ ਬੜੀਆਂ ਗੱਪਾਂ ਸੁਣਾ ਕੇ। ਬਾਬਾ ਜੀ ਜਾ ਰਹੇ ਥੇ, ਔਰਤ ਆਈ, ਬੋਲੀ, "ਬਾਬਾ ਜੀ, ਮੇਰਾ ਲੜਕਾ ਮਰ ਗਿਆ।" ਬਾਬਾ ਜੀ ਨੇ ਲੋਟੇ ਸੇ ਜਲ ਨਿਕਾਲਾ, ਉੱਪਰ ਡਾਲਾ, ਲੜਕਾ ਖੜਾ ਹੋ ਗਿਆ, ਆਖੋ ਸ਼੍ਰੀ ਵਾਹਿਗੁਰੂ। ਇਹੋ ਜਿਹੀਆਂ ਗੱਪਾਂ। ਕੀ ਇਹ ਗੱਲ ਨੂੰ ਗੁਰਬਾਣੀ ਮੰਨਦੀ ਹੈ? ਗੁਰੂ ਸਾਹਿਬ ਗੜੀ ਦੇ ਵਿੱਚੋਂ ਨਿਕਲ ਰਹੇ ਆ, ਦੋ ਪੁੱਤਾਂ ਦੀ ਲਾਸ਼ਾਂ ਲਾਗੇ ਪਈਆਂ ਵਾ। ਗੁਰੂ ਸਾਹਿਬ ਪੁੱਤਾਂ ਦੇ ਲਾਸ਼ਾਂ ਲਾਗੋਂ ਲੰਘੇ, ਪਰ ਗੁਰੂ ਸਾਹਿਬ ਉਦੋਂ ਪਾਣੀ ਦਾ ਛੱਟਾ ਮਾਰ ਕੇ ਇਦਾਂ ਦੇ ਪੁੱਤ ਨਹੀਂ ਉਠਾ ਸਕਦੇ। ਇਹ ਗੱਪਾਂ ਕਹਾਣੀਆਂ ਸੁਣਾ ਕੇ ਤੁਸੀਂ ਇਹ ਨਾ ਕਹੋ ਵੀ ਅਸੀਂ ਹਿੰਦੂਆਂ ਨੂੰ ਸਿੱਖ ਬਣਾ ਰਹੇ ਹਾਂ। ਤੁਸੀਂ ਸਿੱਖਾਂ ਨੂੰ ਹੀ ਹਿੰਦੂ ਬਣਾਈ ਜਾਂਦੇ ਜੇ ਇਹ ਗੱਪਾਂ ਸੁਣਾ ਕੇ। ਮੇਰਾ ਕੋਈ ਇਹਨਾਂ ਨਾਲ ਪਰਸਨਲੀ ਵੈਰ ਨਹੀਂ ਆ, ਕੀਰਤਨ ਸੁਣਦਾ ਮੈਂ ਵੀ ਇਹਨਾਂ ਦਾ। ਸਾਡੀ ਗੱਡੀ ਦੇ ਵਿੱਚ ਜਾਈਦਾ, ਕਿਤੇ ਦੂਰ ਦੁਰਾਡੇ ਪ੍ਰੋਗਰਾਮਾਂ ਤੇ ਜਾਈਦਾ ਅਸੀਂ ਵੀ, ਕਿਤੇ ਹੋਰ ਪਰਸਨਲ ਕੰਮ ਹੋਵੇ, ਕਿਤੇ ਗੱਡੀ ਤੇ ਜਾਈਏ, ਕਹਿਣ ਤੋਂ ਭਾਵ ਸਾਡੀ ਗੱਡੀ ਦੇ ਵਿੱਚ ਇਹਨਾਂ ਦਾ ਕੀਰਤਨ ਚੱਲਦਾ ਜਾਂਦਾ ਵਾ। ਪਰ ਜਿੱਥੇ ਜੇ ਨਹੀਂ ਤੁਹਾਨੂੰ, ਜੇ ਕੱਲਾ ਕੀਰਤਨ ਦਾ ਗਿਆਨ ਹੈ, ਜੇ ਕਥਾ ਦਾ ਗਿਆਨ ਨਹੀਂ ਆ ਤੁਹਾਨੂੰ, ਜੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ, ਤੇ ਫਿਰ ਤੁਸੀਂ ਨਾ ਇਤਿਹਾਸ ਦਾ ਲਾਇਆ ਕਰੋ, ਫਿਰ ਤੁਸੀਂ ਕੀਰਤਨ ਸੁਣਾਓ। ਇਤਿਹਾਸ ਦਾ ਕੰਮ ਪ੍ਰਚਾਰਕਾਂ ਦੁਆਲੇ ਛੱਡ ਦਿਓ, ਢਾਡੀਆਂ ਦੁਆਲੇ ਛੱਡ ਦਿਓ, ਕਵਿਸ਼ਰਾਂ ਦੇ ਛੱਡ ਦਿਓ, ਆਪੇ ਸੁਣਾ ਲੈਣ। ਪਰ ਗੱਲ ਹੁਣ ਦੂਜੇ ਨੰਬਰ ਤੇ ਕਰੀਏ, ਜਾਣਕਾਰੀ ਸਾਰੀ ਹੋਵੇ ਤੇ ਖੁਸ਼ ਜੂ ਲਾਗੇ ਬਿਪਰਵਾਦ ਨੂੰ ਕਰਨਾ ਵਾ, ਖੁਸ਼ ਜੂ ਆਰਐਸਐਸ ਨੂੰ ਕਰਨਾ ਵਾ। ਫਤਿਹ ਦੀ ਸਾਂਝ ਪਾਈਏ। ਇਹਨਾਂ ਗੱਲਾਂ ਤੇ ਧਿਆਨ ਦੇਣ ਦੀ ਲੋੜ ਆ। ਇਹ ਵੀਡੀਓ ਮੇਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਤੇ ਸੰਪਰਦਾਵਾਂ ਤੱਕ, ਦਲਾਂ ਪੰਥਾਂ ਦੇ ਮੁਖੀਆਂ ਤੱਕ ਜ਼ਰੂਰ ਪਹੁੰਚਾ ਦਿਓ। ਫਤਿਹ ਦੀ ਸਾਂਝ। ਕੁਝ ਗਲਤ ਬੋਲ ਗਿਆ ਵਾਂ, ਖਿਮਾ ਦਾ ਜਾਚਕ, ਕਿਉਂਕਿ ਮੈਂ ਇਹਨਾਂ ਦੀ ਇਨਸਲਟ ਨਹੀਂ ਕੀਤੀ। ਮੈਂ ਸ਼ੁਰੂ ਦੇ ਵਿੱਚ ਕਹਿ ਤਾ, ਇਹ ਮੇਰੇ ਦਾਦਾ ਜੀ ਦੀ ਉਮਰ ਦੇ ਆ, ਮੇਰੇ ਦਾਦਾ ਜੀ ਸਮਾਨ ਆ ਇਹ। ਬੜੇ ਸਤਿਕਾਰਯੋਗ ਆ, ਬੜੀ ਪਿਆਰ ਵਾਲੀ ਰੂਹ ਆ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।